ਅੱਜ ਦੇ ਟਾਈਮ ਦੇ ਵਿੱਚ ਜਿੱਥੇ ਹੈਗੇ ਹੋ, ਕੀ ਮੰਨਦੇ ਹੋ ਕਿ ਤੁਹਾਨੂੰ ਕੌਣ ਉੱਥੇ ਤੱਕ ਲੈ ਕੇ ਆਇਆ?
ਇੱਕ ਸਕੂਲ ਦੇ ਵਿੱਚ ਪੜ੍ਹਾ ਰਹੀ ਸੀਗੀ ਮੈਂ ਐਜ਼ ਅ ਟੀਚਰ, ਤੇ ਉੱਥੇ ਦੇ ਪ੍ਰਿੰਸੀਪਲ ਨੇ ਮੈਨੂੰ ਕਿਹਾ ਕਿ ਤੈਨੂੰ ਅੱਗੇ ਵਧਣਾ ਚਾਹੀਦਾ ਵੀ ਤੂੰ ਇੱਥੇ ਤੱਕ ਰਹਿਣ ਲਈ ਨਹੀਂ ਬਣੀ ਹੈਗੀ। ਤੇ ਉਹਨਾਂ ਨੇ ਮੈਨੂੰ ਇੰਟਰੋਡਿਊਸ ਕਰਵਾਇਆ ਸੀ ਬਲਜੀਤ ਮੈਮ ਨਾਲ, ਜਿਹੜੇ ਕਿ ਸਾਈਕੋਲੋਜਿਸਟ ਨੇ, ਤੇ ਉਹ ਆਪਣਾ ਇੱਕ ਟ੍ਰੇਨਿੰਗ ਇੰਸਟੀਚਿਊਟ ਰਨ ਕਰ ਰਹੇ ਸੀਗੇ। ਤੇ ਉਹਨਾਂ ਨੂੰ ਮੈਂ ਮਿਲੀ, ਉਹਨਾਂ ਨੇ ਤਾਂ ਬਿਲਕੁਲ ਮਤਲਬ ਕਹਿ ਰਹੇ ਆ ਨਾ ਕਿ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਹੀ ਇੱਕ ਬਦਲ ਦਿੱਤਾ ਸੀ।
ਤੁਹਾਡੀ ਥੋੜੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਫੈਮਿਲੀ ਕਿੱਦਾਂ ਦੀ ਸੀ, ਮਤਲਬ ਤੁਸੀਂ ਕਿੱਦਾਂ ਦੇ ਬੈਕਗ੍ਰਾਉਂਡ ਤੋਂ ਉੱਠ ਕੇ ਜਿਹੜਾ ਇੱਥੇ ਪਹੁੰਚੇ ਹੋ?
ਲੜਾਈਆਂ ਚੱਲ ਰਹੀਆਂ ਘਰ ਦੇ ਵਿੱਚ, ਮੇਰੇ ਫਾਦਰ ਕੋਈ ਕੰਮ ਨਹੀਂ ਕਰ ਰਹੇ, ਸ਼ਰਾਬ ਪੀ ਕੇ ਸਾਰਾ ਦਿਨ ਲੜਾਈ ਝਗੜੇ ਹੋ ਰਹੇ ਆ। ਮੇਰੇ ਮਤਲਬ ਫਾਦਰ ਦੀ ਡੈਥ ਹੋ ਗਈ ਸੀ ਜਦੋਂ ਮੈਂ 7 ਸਾਲ ਦੀ ਸੀ, ਤੇ ਜਦੋਂ ਮੈਂ 18 ਸਾਲ ਦੀ ਸੀ ਉਦੋਂ ਮੇਰੇ ਮਦਰ ਦੀ ਡੈਥ ਹੋ ਗਈ ਸੀ। ਮੇਰੇ ਸਿਸਟਰ ਸੀ ਜਿਨ੍ਹਾਂ ਦੀ ਮੈਰਿਜ ਪਹਿਲੇ ਤੇ ਉਦੋਂ ਹੀ ਕਰਤੀ ਸੀ ਜਦੋਂ 15 ਸਾਲ ਦੇ ਸੀ, ਕਿਉਂਕਿ ਮੇਰੇ ਫਾਦਰ ਬਹੁਤ ਜ਼ਿਆਦਾ ਡਰਿੰਕ ਕਰਦੇ ਸੀ। ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ, ਕਦੇ ਰੁਕਣਾ ਨਹੀਂ ਹੈਗਾ। ਜੇ ਅੱਜ ਮਾੜਾ ਟਾਈਮ ਚੱਲ ਰਿਹਾ ਤੇ ਚੰਗਾ ਤੇ ਡੈਫੀਨੇਟਲੀ ਅੱਗੇ ਆਏਗਾ ਹੀ ਆਏਗਾ, ਹੈ ਨਾ? ਜੇ ਆਪਾਂ ਮਾੜੇ ਤੇ ਰੁਕ ਕੇ ਬੈਠ ਗਏ ਤੇ ਫਿਰ ਆਪਾਂ ਚੰਗੇ ਤੱਕ ਖੁਦ ਹੀ ਆਪਣੇ ਆਪ ਨੂੰ ਪਹੁੰਚਣ ਤੋਂ ਰੋਕ ਲਾਂਗੇ।
ਮੈਰਿਡ ਲਾਈਫ ਦੀ ਗੱਲ ਕਰੀਏ ਤਾਂ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ, ਜਿਨ੍ਹਾਂ ਨੇ ਤੁਹਾਨੂੰ ਸਿਖਾਇਆ, ਇੱਥੇ ਤੱਕ ਲੈ ਕੇ ਆਏ, ਰਿਲੇਸ਼ਨਸ਼ਿਪ ਮੈਨੇਜਮੈਂਟ ਦੇ ਵਿੱਚ ਕਿੰਨਾ ਕੁ ਰੋਲ ਰਿਹਾ ਉਹਨਾਂ ਦਾ?
ਜਿਵੇਂ ਮੈਂ ਮੈਂਸ਼ਨ ਕੀਤਾ ਸੀ ਬਲਜੀਤ ਮੈਮ, ਤੇ ਉਹਨਾਂ ਨੇ ਤਾਂ ਮਤਲਬ ਇੰਨੀ ਅੱਛੇ ਤਰੀਕੇ ਨਾਲ ਉਹ ਟ੍ਰੇਨ ਕੀਤਾ ਸੀ ਕਿ ਰਿਲੇਸ਼ਨਸ਼ਿਪ ਕੋਚਿੰਗ, ਮਾਈਂਡਸੈਟ ਟ੍ਰੇਨਿੰਗ ਇੰਨੇ ਅੱਛੇ ਤਰੀਕੇ ਨਾਲ ਦਿੱਤੀ ਸੀ ਕਿ ਮੈਨੂੰ ਲੱਗਿਆ ਹੀ ਨਹੀਂ ਕਿ ਉਸ ਤੋਂ ਬਾਅਦ ਮੈਂ ਕਿਤੇ ਆਪਣੇ ਰਿਲੇਸ਼ਨਸ਼ਿਪ ਵਿੱਚ ਸਟਕ ਕੀਤੀ ਜਾਂ ਡਾਊਨ ਕਦੇ ਫੀਲ ਨਹੀਂ ਕੀਤਾ। ਹਰ ਜਗ੍ਹਾ ਨਾ ਮਤਲਬ ਆਪਣੀ ਗੱਲ ਰੱਖਣ ਦਾ ਵੀ ਇੱਕ ਤਰੀਕਾ ਹੁੰਦਾ ਹੈ ਨਾ, ਗੱਲ ਕਿਵੇਂ ਸਮਝਾਉਣੀ ਹੈ ਕਿਸੇ ਨੂੰ, ਰਿਲੇਸ਼ਨਸ਼ਿਪਸ ਨੂੰ ਕਿਵੇਂ ਮੇਨਟੇਨ ਕਰਕੇ ਰੱਖਣਾ। ਜੇ ਆਪਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਚੁੱਕੀ ਜਾਵਾਂਗੇ, ਫਿਰ ਆਪਾਂ ਮਤਲਬ ਉੱਥੇ ਹੀ ਰਹਿ ਜਾਵਾਂਗੇ ਉਨੀ ਚੀਜ਼ 'ਚ ਉਲਝ ਕੇ। ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੁਸੀਂ ਅੱਗੇ ਵਧ ਰਹੇ ਹੋ ਨਾ, ਤੁਹਾਡੇ ਕੋਲ ਆਪਣੇ ਗੋਲਸ ਹੈ, ਤੇ ਤੁਹਾਡੇ ਕੋਲ ਉਹ ਛੋਟੀਆਂ-ਛੋਟੀਆਂ ਚੀਜ਼ਾਂ ਤੇ ਧਿਆਨ ਦੇਣ ਲਈ ਟਾਈਮ ਹੀ ਨਹੀਂ ਹੁੰਦਾ।
ਅਕਸਰ ਕਹਿੰਦੇ ਆ ਕਿ ਇੱਕ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ। ਇਹ ਆਮ ਜਿਹੜਾ ਲੋਕਾਂ ਦੇ ਵਿੱਚ ਪ੍ਰਚਲਿਤ ਹੈ ਇਹ ਗੱਲ, ਬਹੁਤੀਆਂ ਇਹ ਤੇ ਕਹਾਣੀਆਂ ਵੀ ਜਿਹੜੀਆਂ ਉਹ ਬਣੀਆਂ ਨੇ। ਬਹੁਤ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਦੇ ਵਿੱਚ ਵੀ ਕਈ ਵਾਰੀ ਇਹ ਗੱਲਾਂ ਸਾਹਮਣੇ ਆ ਜਾਂਦੀਆਂ ਸੀ। ਪਰ ਜੇ ਅੱਜ ਦੀ ਗੱਲ ਕਰੀਏ ਤਾਂ ਕੀ ਅੱਜ ਵੀ ਉਹੀ ਚੀਜ਼ ਹੁੰਦੀ ਹੈ? ਅਕਸਰ ਅਸੀਂ ਦੇਖਦੇ ਹਾਂ, ਬਹੁਤ ਵਾਰੀ ਸਾਡੇ ਸਾਹਮਣੇ ਸੋਸ਼ਲ ਮੀਡੀਆ ਤੇ ਵੀ ਇਦਾਂ ਦੀ ਵੀਡੀਓਜ਼ ਆਉਂਦੀਆਂ ਨੇ ਜਿੱਥੇ ਇਹ ਚੀਜ਼ ਅੱਜ ਵੀ ਸੱਚ ਹੁੰਦੀ ਹੋਈ ਨਜ਼ਰ ਆ ਰਹੀ। ਪਰ ਤੁਹਾਨੂੰ ਅੱਜ ਇੱਕ ਇਦਾਂ ਦੀ ਕਹਾਣੀ ਜਿਹੜੀ ਹੈ ਉਹ ਤੁਹਾਨੂੰ ਰੂਬਰੂ ਕਰਾਵਾਂਗੇ, ਜਿਸ ਦੇ ਵਿੱਚ ਕਿਸ ਤਰੀਕੇ ਨਾਲ ਇੱਕ ਔਰਤ ਨੇ ਹੀ ਔਰਤ ਦਾ ਸਾਥ ਦਿੱਤਾ ਅਤੇ ਉਹਨੂੰ ਇੱਕ ਉਚਾਈ ਤੇ ਪਹੁੰਚਾਇਆ ਜਿੱਥੇ ਕਿ ਅੱਜ ਉਹ ਬਹੁਤ ਸਕਸੈਸਫੁਲ ਹੈ। ਇੱਕ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ, ਜਿੱਥੇ ਕਿ ਇੱਕ ਟਾਈਮ ਤੇ ਆ ਕੇ ਘਰਦਿਆਂ ਦੀ ਸਪੋਰਟ ਵੀ ਨਹੀਂ ਰਹੀ, ਮਤਲਬ ਸਿਰ ਦੇ ਉੱਪਰ ਮਾਤਾ ਪਿਤਾ ਦੋਵਾਂ ਦਾ ਸਾਇਆ ਨਹੀਂ ਰਿਹਾ, ਤੇ ਇੱਕ ਇਦਾਂ ਦਾ ਟਾਈਮ ਵੀ ਸੀ ਜਿਸ ਟਾਈਮ ਤੇ ਉਹ ਜ਼ਿੰਦਗੀ ਦੀ ਹਾਰ ਮੰਨ ਚੁੱਕੇ ਸੀ, ਪਰ ਅੱਜ ਖੁਦ ਬਿਜ਼ਨਸ ਰਨ ਕਰ ਰਹੇ ਆ ਆਪਣਾ, ਅੱਛੇ ਲੈਵਲ ਤੇ ਅਰਨ ਕਰ ਰਹੇ ਆ ਅਤੇ ਹੋਰਾਂ ਦੇ ਵੀ ਜਿਹੜਾ ਇੱਕ ਮੋਟੀਵੇਸ਼ਨ ਬਣੇ ਆ। ਮਿਲਵਾਉਂਦੇ ਆ ਤੁਹਾਨੂੰ, ਸਾਡੇ ਨਾਲ ਮੌਜੂਦ ਨੇ ਤਨੀਸ਼ਾ ਜੀ, ਗੱਲਬਾਤ ਕਰਦੇ ਆ, ਤੁਹਾਨੂੰ ਰੂਬਰੂ ਕਰਵਾਉਂਦੇ ਆ। Welcome.
ਹਾਂਜੀ।
ਸਭ ਤੋਂ ਪਹਿਲਾਂ ਤਾਂ ਤਨੀਸ਼ਾ ਜੀ, ਤੁਸੀਂ ਅੱਜ ਦੇ ਟਾਈਮ ਦੇ ਵਿੱਚ ਜਿੱਥੇ ਹੈਗੇ ਹੋ, ਕੀ ਮੰਨਦੇ ਹੋ ਕਿ ਤੁਹਾਨੂੰ ਕੌਣ ਉੱਥੇ ਤੱਕ ਲੈ ਕੇ ਆਇਆ?
ਹਾਂਜੀ, ਪਹਿਲੇ ਤਾਂ ਜੇ ਮੈਂ ਸਟਾਰਟ ਕਰਾਂ ਤੇ ਮੈਨੂੰ ਇੱਦਾਂ ਲੱਗਦਾ ਕਿ ਇੱਥੇ ਤੱਕ ਆਉਣ ਦੇ ਵਿੱਚ ਮੇਰਾ ਬਹੁਤ ਜਾਣਿਆਂ ਦਾ ਮਤਲਬ ਹੱਥ ਰਿਹਾ। ਮੈਂ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸਟਕ ਹੋ ਗਈ ਸੀਗੀ ਕਿ ਲਾਈਕ ਮੈਂ ਮਤਲਬ ਅੱਗੇ ਕਿਵੇਂ ਵਧਣਾ, ਕੋਈ ਪਾਥ ਜਿਵੇਂ ਕੋਈ ਨਜ਼ਰ ਨਹੀਂ ਆਉਂਦਾ ਨਾ, ਜਿਵੇਂ ਹਰ ਯੂਥ ਦੇ ਵਿੱਚ ਅੱਜ ਕੱਲ੍ਹ ਸਭ ਨੂੰ ਹੀ ਇਹ ਕਨਫਿਊਜ਼ਨ ਹੈ ਕਿ ਅੱਗੇ ਕਿਵੇਂ ਵਧਣਾ। ਅੱਗੇ ਵਧਣਾ ਸਭ ਨੂੰ ਪਤਾ, ਕਿਵੇਂ ਵਧਣਾ ਇਹ ਨਹੀਂ ਪਤਾ। ਜਿਵੇਂ ਤੁਸੀਂ ਗੱਲ ਕੀਤੀ ਔਰਤ ਹੀ ਔਰਤ ਦੀ ਦੁਸ਼ਮਣ ਹੁੰਦੀ ਹੈ, ਇੱਦਾਂ ਦਾ ਕੁਛ ਮੈਂ ਮਤਲਬ ਫੀਲ ਨਹੀਂ ਕੀਤਾ, ਕਿਉਂਕਿ ਮੈਂ ਇੱਕ ਸਕੂਲ ਦੇ ਵਿੱਚ ਮਤਲਬ ਮੇਰੇ ਪੇਰੈਂਟਸ ਦੀ ਡੈਥ ਤੋਂ ਬਾਅਦ ਜਦੋਂ ਮੈਂ ਆਪਣਾ ਕਰੀਅਰ ਕੰਟੀਨਿਊ ਕਰਨਾ ਸ਼ੁਰੂ ਕੀਤਾ, ਇੱਕ ਸਕੂਲ ਦੇ ਵਿੱਚ ਪੜ੍ਹਾ ਰਹੀ ਸੀਗੀ ਮੈਂ ਐਜ਼ ਅ ਟੀਚਰ, ਤੇ ਉੱਥੇ ਦੇ ਪ੍ਰਿੰਸੀਪਲ ਨੇ ਮੈਨੂੰ ਕਿਹਾ ਕਿ ਤੈਨੂੰ ਅੱਗੇ ਵਧਣਾ ਚਾਹੀਦਾ ਵੀ ਤੂੰ ਇੱਥੇ ਤੱਕ ਰਹਿਣ ਲਈ ਨਹੀਂ ਬਣੀ ਹੈਗੀ। ਤੇ ਉਹਨਾਂ ਨੇ ਮੈਨੂੰ ਇੰਟਰੋਡਿਊਸ ਕਰਵਾਇਆ ਸੀ ਬਲਜੀਤ ਮੈਮ ਨਾਲ, ਜਿਹੜੇ ਕਿ ਸਾਈਕੋਲੋਜਿਸਟ ਨੇ, ਤੇ ਉਹ ਆਪਣਾ ਇੱਕ ਟ੍ਰੇਨਿੰਗ ਇੰਸਟੀਚਿਊਟ ਰਨ ਕਰ ਰਹੇ ਸੀਗੇ, ਤੇ ਉਹਨਾਂ ਨੂੰ ਮੈਂ ਮਿਲੀ। ਉਹਨਾਂ ਨੇ ਤਾਂ ਬਿਲਕੁਲ ਮਤਲਬ ਕਹਿ ਰਿਹਾ ਨਾ ਕਿ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਹੀ ਇੱਕ ਬਦਲ ਦਿੱਤਾ ਸੀ। ਤੇ ਉਹਨਾਂ ਨੂੰ ਮਿਲਣ ਤੋਂ ਬਾਅਦ ਮੈਨੂੰ ਇੱਦਾਂ ਰਿਅਲਾਈਜ਼ ਹੋਇਆ ਕਿ ਇੱਦਾਂ ਦਾ ਕੁਝ ਨਹੀਂ ਸੀ ਜੋ ਮੈਂ ਨਹੀਂ ਕਰ ਸਕਦੀ ਸੀ। ਤੇ ਜਦੋਂ ਆਪਾਂ ਉਹਨਾਂ ਚੀਜ਼ਾਂ ਤੋਂ ਨਿਕਲਦੇ ਹਾਂ ਨਾ, ਤਾਂ ਉਹ ਚੀਜ਼ਾਂ ਬਹੁਤ ਛੋਟੀਆਂ ਲੱਗਦੀਆਂ ਨੇ।
ਤੁਹਾਡੇ ਜਿਹੜੇ ਪ੍ਰਿੰਸੀਪਲ ਸੀਗੇ ਉਹ ਮੇਲ ਸੀ ਕਿ ਫੀਮੇਲ ਸੀ?
ਫੀਮੇਲ ਸੀਗੇ, ਉਹ ਵੀ ਫੀਮੇਲ ਸੀ ਤੇ ਅੱਗੇ ਬਲਜੀਤ ਮੈਮ ਵੀ ਫੀਮੇਲ ਹੈ।
ਅੱਗੇ ਜਿਹੜੇ ਬਲਜੀਤ ਕੌਰ, ਉਹ ਵੀ ਫੀਮੇਲ।
ਦੋਨੋਂ ਹੀ ਫੀਮੇਲ ਨੇ ਤੇ ਦੋਨਾਂ ਦਾ ਹੀ ਮੇਰੇ ਇੱਥੇ ਤੱਕ ਪਹੁੰਚਣ ਦੇ ਵਿੱਚ ਬਹੁਤ ਵੱਡਾ ਹੱਥ ਹੈ।
ਤੁਹਾਡੀ ਥੋੜੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਫੈਮਿਲੀ ਕਿੱਦਾਂ ਦੀ ਸੀ, ਮਤਲਬ ਤੁਸੀਂ ਕਿੱਦਾਂ ਦੇ ਬੈਕਗ੍ਰਾਉਂਡ ਤੋਂ ਉੱਠ ਕੇ ਜਿਹੜਾ ਇੱਥੇ ਪਹੁੰਚੇ ਹੋ?
ਮੈਂ ਟੋਟਲੀ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਤੇ ਅੱਜ ਜਿਸ ਮੈਂ ਲੈਵਲ ਤੇ ਨਾ, ਉਹ ਮੈਂ ਵਾਹਿਗੁਰੂ ਦਾ ਬਹੁਤ ਜ਼ਿਆਦਾ ਸ਼ੁਕਰ ਕਰਦੀ ਹਾਂ ਕਿ ਮੈਂ ਇਸ ਲੈਵਲ ਤੇ ਆਈ, ਕਿਉਂਕਿ ਜਦੋਂ ਉਸ ਜਗ੍ਹਾ ਤੇ ਸੀ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਮੈਂ ਇੱਥੇ ਪਹੁੰਚ ਸਕਦੀ ਹਾਂ, ਹੈ ਨਾ? ਕਿ ਜਿਵੇਂ ਲੜਾਈਆਂ ਚੱਲ ਰਹੀਆਂ ਘਰ ਦੇ ਵਿੱਚ, ਮੇਰੇ ਫਾਦਰ ਕੋਈ ਕੰਮ ਨਹੀਂ ਕਰ ਰਹੇ, ਸ਼ਰਾਬ ਪੀ ਕੇ ਸਾਰਾ ਦਿਨ ਲੜਾਈ ਝਗੜੇ ਹੋ ਰਹੇ ਹੈ, ਤੇ ਮੇਰੇ ਮਦਰ ਟੀਚਰ ਸੀਗੇ, ਉਹ ਕਮਾ ਰਹੇ ਸੀਗੇ, ਤੇ ਉਹਨਾਂ ਨੇ ਸਿਰਫ ਮੈਨੂੰ ਇੱਕ ਚੀਜ਼ ਸਿਖਾਈ ਸੀ ਕਿ ਮੈਂ ਪੜ੍ਹ ਲਿਖ ਕੇ ਵੀ ਇੱਥੇ ਹਾਂ ਤੇ ਤੂੰ ਮੇਰੀ ਕੁੜੀ ਨਹੀਂ, ਮੇਰਾ ਮੁੰਡਾ ਬਣਨਾ, ਤੇ ਤੂੰ ਉਸ ਮੁਕਾਮ ਤੱਕ ਪਹੁੰਚਣਾ ਕਿ ਸਾਰੇ ਕਹਿਣ ਵੀ ਇੱਦਾਂ ਦੇ ਮਾਹੌਲ ਦੇ ਵਿੱਚ ਵੀ ਇਹਦੀ ਮਾਂ ਨੇ ਇਹਨੂੰ ਇਹ ਚੀਜ਼ਾਂ ਸਿਖਾਈਆਂ ਕਿ ਕਿਤੇ ਰੁਕੀ ਨਹੀਂ, ਜੋ ਮਰਜ਼ੀ ਹੋ ਜਾਏ ਕਿਤੇ ਰੁਕਣਾ ਨਹੀਂ ਹੈ। ਮਤਲਬ ਉਸ ਲੈਵਲ ਨੂੰ ਅਚੀਵ ਕਰਨਾ ਇੱਕ ਨੂੰ ਕਿ ਜਿੱਥੇ ਤੱਕ ਪਹੁੰਚਣ ਲਈ ਅਸੀਂ ਸਾਰੇ ਬਣੇ ਹਾਂ।
ਤੁਹਾਡੀ ਫੈਮਿਲੀ ਦੇ ਵਿੱਚ ਕੌਣ-ਕੌਣ ਸੀਗਾ ਉਸ ਟਾਈਮ?
ਮੇਰੇ ਮਤਲਬ ਫਾਦਰ ਦੀ ਡੈਥ ਹੋ ਗਈ ਸੀ ਜਦੋਂ ਮੈਂ 7 ਸਾਲ ਦੀ ਸੀ, ਤੇ ਜਦੋਂ ਮੈਂ 18 ਸਾਲ ਦੀ ਸੀ ਉਦੋਂ ਮੇਰੇ ਮਦਰ ਦੀ ਡੈਥ ਹੋ ਗਈ ਸੀ। ਮੇਰੇ ਸਿਸਟਰ ਸੀ ਜਿਨ੍ਹਾਂ ਦੀ ਮੈਰਿਜ ਪਹਿਲੇ ਤੇ ਉਦੋਂ ਹੀ ਕਰਤੀ ਸੀ ਜਦੋਂ 15 ਸਾਲ ਦੇ ਸੀ, ਕਿਉਂਕਿ ਮੇਰੇ ਫਾਦਰ ਬਹੁਤ ਜ਼ਿਆਦਾ ਡਰਿੰਕ ਕਰਦੇ ਸੀ। ਤੇ ਮੇਰੀ ਸਿਸਟਰ ਨੇ ਵੀ ਬਹੁਤ ਜ਼ਿਆਦਾ ਸਫਰ ਕੀਤਾ ਇਹਨਾਂ ਚੀਜ਼ਾਂ ਕਰਕੇ, ਪਰ ਕਿਉਂਕਿ ਉਸ ਟਾਈਮ ਤੱਕ ਬਹੁਤ ਘੱਟ ਪੜ੍ਹੇ ਸੀਗੇ ਕਿ ਲਾਈਕ 10th ਵੀ ਪਾਸ ਆਊਟ ਨਹੀਂ ਸੀਗੇ, ਤੇ ਉਹਨਾਂ ਨੇ ਵੀ ਬਹੁਤ ਜ਼ਿਆਦਾ ਸਫਰ ਕੀਤਾ। ਉਹਨਾਂ ਦਾ ਡਿਵੋਰਸ ਹੋਇਆ, ਫਿਰ ਰੀਮੈਰੀ ਹੋਏ ਤੇ ਹੁਣ ਉਹ ਠੀਕ ਨੇ। ਮਤਲਬ ਲਾਈਕ ਇੱਕ ਕਹਿੰਦੇ ਆ ਨਾ ਸਟਰੋਂਗ ਬੌਂਡਿੰਗ ਜਿਵੇਂ ਉਹ ਭੈਣਾਂ ਦੇ ਵਿੱਚ, ਉਹ ਫਿਰ ਮਤਲਬ ਕਿਤੇ ਨਾ ਕਿਤੇ ਜਾ ਕੇ ਅੱਛੀ ਮਤਲਬ ਬਣ ਜਾਂਦੀ ਹੈ ਲਾਈਫ ਦੇ ਵਿੱਚ, ਜਦੋਂ ਤੁਸੀਂ ਪੇਰੈਂਟਸ ਦਾ ਹੱਥ ਨਹੀਂ ਰਹਿੰਦਾ ਤੇ ਲਾਈਕ ਆਪਣੇ ਭੈਣ ਭਰਾਵਾਂ ਦੇ ਨਾਲ ਹੀ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਆਪਣੀ ਸਾਰੀ ਲਾਈਫ ਸ਼ੇਅਰ ਕਰਨੀ।
ਅੱਜ ਵੀ ਤੁਹਾਨੂੰ ਕਦੇ ਉਹ ਆਪਣੇ ਮਦਰ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਕਿ ਤੁਸੀਂ ਇਸ ਮੁਕਾਮ ਤੇ ਪਹੁੰਚੇ ਹੋ, ਅੱਜ ਉਹ ਇੱਥੇ ਹੁੰਦੇ ਤਾਂ ਕਿੰਨਾ ਬੜਾ ਪ੍ਰਾਊਡ ਹੁੰਦਾ ਉਹਨਾਂ ਨੂੰ?
ਮੈਨੂੰ ਇੱਦਾਂ ਲੱਗਦਾ ਕਿ ਉਹ ਅੱਜ ਇੱਥੇ ਹੁੰਦੇ ਨਾ ਤੇ ਮੈਨੂੰ ਕਿਸੇ ਗੱਲ ਦਾ ਜਵਾਬ ਦੇਣ ਦੀ ਲੋੜ ਹੀ ਨਹੀਂ ਸੀ ਪੈਣੀ, ਕਿ ਉਹਨਾਂ ਨੇ ਖੁਦ ਸਭ ਨੂੰ ਜਵਾਬ ਦੇਣੇ ਸੀ ਕਿ ਜਿਨ੍ਹਾਂ ਨੇ ਵੀ ਇੱਦਾਂ ਕਿਹਾ ਸੀ ਵੀ ਇਸ ਲੈਵਲ ਤੱਕ ਨਹੀਂ ਪਹੁੰਚ ਸਕਦੇ ਜਾਂ ਫਿਰ ਇਹ ਇਸ ਚੀਜ਼ ਲਈ ਨਹੀਂ ਬਣੇ, ਮਤਲਬ ਵਿਆਹ ਕਰਾਉਣਗੇ, ਘਰ ਦੇ ਕੰਮ ਕਰਨਗੇ, ਹੈ ਨਾ। ਜਿਵੇਂ ਕਿ ਬਹੁਤ ਸਾਰੀਆਂ ਮਤਲਬ ਕੁੜੀਆਂ ਦਾ ਤੇ ਇਹੀ ਗੋਲ ਮੈਨੂੰ ਲੱਗਦਾ ਰਹਿ ਗਿਆ ਕਿ ਵਿਆਹ ਕਰਾਉਣਾ ਹੈ, ਘਰ ਸਾਂਭਣਾ, ਪਰ ਇੱਦਾਂ ਨਹੀਂ ਹੋਣਾ ਚਾਹੀਦਾ। ਸਭ ਕਿਸੇ ਦਾ ਆਪਣਾ ਗੋਲ ਹੁੰਦਾ ਹੈ ਨਾ। ਉਹ ਹਮੇਸ਼ਾ ਚਾਹੁੰਦੇ ਸੀ ਕਿ ਮੇਰੇ ਲਾਈਫ ਦੇ ਵਿੱਚ ਗੋਲਸ ਹੋਣ, ਮੈਂ ਪਹਿਲੇ ਆਪਣੀ ਲਾਈਫ ਦੇ ਵਿੱਚ ਪੂਰੇ ਸੈਟਲ ਹੋਵਾਂ, ਕਦੇ ਕਿਸੇ 'ਤੇ ਡਿਪੈਂਡ ਨਾ ਹੋਈਏ। ਇੱਦਾਂ ਚਾਹੀਦਾ ਹੀ ਕਿਉਂ ਆ ਕਿ ਆਪਾਂ ਕਿਸੇ 'ਤੇ ਡਿਪੈਂਡ ਹੋਈਏ? ਅਸੀਂ ਆਪਣੀ ਲਾਈਫ ਨੂੰ ਖੁਦ ਜੇ ਰਨ ਕਰਨਾ। ਇੰਡੀਪੈਂਡੈਂਟ ਬਣਨ ਦਾ ਇਹੀ ਮਤਲਬ ਹੈ, ਜੇ ਤੁਸੀਂ ਆਪਣੇ ਖਰਚੇ ਜਾਂ ਫਿਰ ਆਪਣੀ ਤੁਹਾਡੀ ਸੋਚ ਉੱਥੇ ਤੱਕ ਪਹੁੰਚ ਜਾਵੇ ਕਿ ਤੁਸੀਂ ਬਿਲਕੁਲ ਇੰਡੀਪੈਂਡੈਂਟ, ਫਰੀਡਮ ਜਿਹੜੀ ਆ ਉਹ ਆਪਣੇ ਆਪ ਦੇ ਵਿੱਚ ਫੀਲ ਕਰ ਸਕੋ। ਤੇ ਉਹ ਤਾਂ ਬਹੁਤ ਜ਼ਿਆਦਾ ਖੁਸ਼ ਹੁੰਦੇ ਜੇ ਅੱਜ ਉਹ ਇੱਥੇ ਹੁੰਦੇ, ਕਿਉਂਕਿ ਉਹ ਜੋ ਸੋਚਦੇ ਸੀ ਉਹ ਮੈਨੂੰ ਬਣਦਾ ਹੋਇਆ ਦੇਖਦੇ।
ਤੁਹਾਨੂੰ ਲੱਗਦਾ ਅੱਜ ਵੀ ਕਿਤੇ ਨਾ ਕਿਤੇ ਉਹ ਤੁਹਾਡੀ ਹੈਲਪ ਕਰਦੇ ਨੇ?
ਬਹੁਤ ਚੀਜ਼ਾਂ ਦੇ ਵਿੱਚ, ਬਹੁਤ ਚੀਜ਼ਾਂ ਦੇ ਵਿੱਚ। ਅੱਜ ਵੀ ਮੈਂ ਕਿਤੇ ਨਾ ਕਿਤੇ ਸਟਕ ਕਰਦੀ ਹਾਂ ਬਹੁਤ। ਮਤਲਬ ਕਦੇ ਹੁੰਦਾ ਨਾ ਬਹੁਤ ਜ਼ਿਆਦਾ, ਕੋਈ ਵੀ ਇੱਦਾਂ ਦਾ ਬੰਦਾ ਨਹੀਂ ਹੈ ਜਿਹਦਾ ਹਰ ਦਿਨ ਖੁਸ਼ ਜਾ ਰਿਹਾ ਹੈ, ਹਰ ਦਿਨ ਹੀ ਦੁਖੀ ਜਾ ਰਿਹਾ ਹੈ ਨਾ। ਤੇ ਇੱਦਾਂ ਦੇ ਬਹੁਤ ਫੇਸਿਸ ਆਉਂਦੇ ਨੇ ਜਿੱਥੇ ਮੈਨੂੰ ਇੱਦਾਂ ਲੱਗਦਾ ਕਿ ਨਹੀਂ ਯਾਰ, ਹੁਣ ਤੇ ਬਸ ਹੋ ਗਈ ਹੈ। ਉਦੋਂ ਫਿਰ ਮੈਨੂੰ ਇੱਦਾਂ ਲੱਗਦਾ ਕਿ ਨਹੀਂ, ਉਹਨਾਂ ਦੀਆਂ ਕਈਆਂ ਗੱਲਾਂ ਯਾਦ ਆ ਜਾਂਦੀਆਂ ਵੀ ਸਭ ਕੁਛ ਉਤਾਰ ਚੜਾਵ ਚੱਲਦੇ ਰਹਿੰਦੇ ਨੇ ਲਾਈਫ ਦੇ ਵਿੱਚ। ਮੈਨੂੰ ਤਾਂ ਲੱਗਦਾ ਕਿ ਉਹਨਾਂ ਨੇ ਇੰਨਾ ਕੁਛ ਸਹਿ ਕੇ, ਉਹਨਾਂ ਨੇ ਜੋਬ ਨਹੀਂ ਛੱਡੀ, ਉਹਨਾਂ ਨੇ ਪੜ੍ਹਾਉਣਾ ਨਹੀਂ ਛੱਡਿਆ, 30-35 ਸਾਲ ਪੜ੍ਹਾਇਆ ਹੈ ਨਾ। ਉਹ ਹੈਂਡੀਕੈਪਡ ਸੀਗੇ ਤੇ ਉਹਨਾਂ ਨੇ 30-35 ਸਾਲ ਪੜ੍ਹਾਇਆ ਹੈ, ਮਤਲਬ ਇੰਨੇ ਬੱਚਿਆਂ ਨੂੰ ਇੰਨਾ ਕੁਝ ਸਿਖਾਇਆ ਵੀ ਮੈਨੂੰ ਘਰ ਦੇ ਵਿੱਚ ਫਿਰ ਕਿੰਨਾ ਕੁਝ ਸਿਖਾਇਆ ਹੋਏਗਾ ਉਹਨਾਂ ਨੇ, ਕਿ ਕਦੇ ਵੀ ਰੁਕਣਾ ਨਹੀਂ। ਮੇਨ ਚੀਜ਼ ਤਾਂ ਇਹ ਮੈਨੂੰ ਸਮਝ ਲੱਗਦੀ ਹੈ ਕਿ ਚੰਗਾ ਮਾੜਾ ਟਾਈਮ ਆਉਂਦਾ ਰਹਿੰਦਾ, ਕਦੇ ਰੁਕਣਾ ਨਹੀਂ ਹੈਗਾ। ਜੇ ਅੱਜ ਮਾੜਾ ਟਾਈਮ ਚੱਲ ਰਿਹਾ ਤੇ ਚੰਗਾ ਤੇ ਡੈਫੀਨੇਟਲੀ ਅੱਗੇ ਆਏਗਾ ਹੀ ਆਏਗਾ, ਹੈ ਨਾ। ਜੇ ਆਪਾਂ ਮਾੜੇ ਤੇ ਰੁਕ ਕੇ ਬੈਠ ਗਏ ਤੇ ਫਿਰ ਆਪਾਂ ਚੰਗੇ ਤੱਕ ਖੁਦ ਹੀ ਆਪਣੇ ਆਪ ਨੂੰ ਪਹੁੰਚਣ ਤੋਂ ਰੋਕ ਲਾਂਗੇ।
ਅੱਛਾ, ਤੁਸੀਂ ਦੱਸਿਆ ਕਿ ਜਿਵੇਂ ਤੁਸੀਂ ਦੋਨੋਂ ਸਿਸਟਰਸ ਸੀ ਸਿਰਫ ਘਰ ਦੇ ਵਿੱਚ, ਤੇ ਅਕਸਰ ਜਿਹੜਾ ਹੈ ਰਿਸ਼ਤੇਦਾਰਾਂ ਵੱਲੋਂ ਜਾਂ ਬਾਹਰ ਦੇ ਲੋਕਾਂ ਵੱਲੋਂ ਗੱਲਾਂ ਹੁੰਦੀਆਂ ਨੇ, ਤੁਸੀਂ ਦੱਸੀਆਂ ਹੋਣੀਆਂ ਗੱਲਾਂ ਹੁੰਦੀਆਂ ਨੇ। ਤੁਹਾਡੇ ਮਦਰ ਨੇ ਤੁਹਾਨੂੰ ਉਸ ਟਾਈਮ ਤੇ ਕੀ ਸਿੱਖਿਆ ਦਿੱਤੀ, ਕੀ ਸਿਖਾਇਆ ਵੀ ਲੋਕਾਂ ਦੀਆਂ ਗੱਲਾਂ ਜਿਹੜੀਆਂ ਨੇ ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ ਇਹਨਾਂ ਦੀ?
ਮੇਰੇ ਮਦਰ ਮਤਲਬ ਬਹੁਤ ਹੀ ਨਾ ਓਪਨ ਮਾਈਂਡਡ ਸੀਗੇ, ਸਪੈਸ਼ਲੀ ਮੈਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਓਪਨ ਮਾਈਂਡਡ ਸੀਗੇ ਕਿ ਉਹਨਾਂ ਨੂੰ ਇੱਦਾਂ ਲੱਗਦਾ ਕਿ ਜੇ ਮੇਰੀ ਸਿਸਟਰ ਨਹੀਂ ਪੜ੍ਹ ਸਕੀ ਨਾ, ਤੇ ਮੈਨੂੰ ਤੇ ਉਹਨਾਂ ਨੇ ਇੰਨਾ ਪੜ੍ਹਾਉਣਾ ਹੈ, ਚਾਹੇ ਉਹਨਾਂ ਨੇ ਜਿਵੇਂ ਕਰਜ਼ਾ ਚੱਕ ਕੇ ਪੜ੍ਹਾਇਆ, ਜਿਵੇਂ ਵੀ ਪੜ੍ਹਾਇਆ ਹੈ ਨਾ। ਤੇ ਉਹਨਾਂ ਨੇ ਬਹੁਤ ਮੈਨੂੰ ਅੱਗੇ ਪੜ੍ਹਨ ਦੇ ਵਿੱਚ ਬਹੁਤ ਸਪੋਰਟ ਕੀਤੀ ਕਿ ਮੈਂ ਉੱਥੇ ਤੱਕ ਪਹੁੰਚ ਜਾਵਾਂ। ਮੈਨੂੰ ਮਤਲਬ ਉਹਨਾਂ ਨੇ ਕਦੇ ਕਿਤੇ ਆਉਣ ਜਾਣ ਲਈ ਮਨਾ ਨਹੀਂ ਕੀਤਾ, ਕਿਉਂਕਿ ਉਹ ਮੈਨੂੰ ਕਹਿੰਦੇ ਸੀ ਕਿ ਜਿੰਨਾ ਬਾਹਰ ਜਾਵਾਂਗੇ, ਆਪਾਂ ਐਕਸਪਲੋਰ ਕਰਾਂਗੇ ਹੈ ਨਾ, ਉਨਾ ਆਪਾਂ ਨੂੰ ਚੀਜ਼ਾਂ ਜ਼ਿਆਦਾ ਸਮਝ ਲੱਗਦੀਆਂ ਨੇ। ਤੇ ਮੈਨੂੰ ਇੱਦਾਂ ਲੱਗਦਾ ਕਿ ਸਭ ਨੂੰ ਹੀ ਇਹ ਸਪੋਰਟ ਆਪਣੀਆਂ ਮਾਵਾਂ ਵੱਲੋਂ ਮਿਲਣੀ ਚਾਹੀਦੀ ਹੈ, ਕਿਉਂਕਿ ਜੇ ਆਪਣੇ ਘਰੇ ਆਪਣੀਆਂ ਮਾਵਾਂ ਆਪਣੀ ਸਪੋਰਟ ਕਰ ਰਹੀਆਂ ਨੇ ਨਾ, ਉਹ ਚੀਜ਼ ਆਪਾਂ ਨੂੰ ਬਹੁਤ ਅੱਗੇ ਲੈ ਕੇ ਜਾਂਦੀ ਹੈ। ਕਿ ਜੇ ਆਪਣੇ ਘਰੇ ਹੀ ਆਪਾਂ ਨੂੰ ਕਹਿ ਰਹੇ ਆ ਕਿ ਨਹੀਂ, ਤੁਸੀਂ ਇੱਥੇ ਨਹੀਂ ਜਾ ਸਕਦੇ, ਤੁਸੀਂ ਇੱਥੋਂ ਘਰੋਂ ਕੰਮ ਤੇ ਤੇ ਕੰਮ ਤੋਂ ਘਰੇ ਸਿੱਧਾ, ਫਿਰ ਤੁਸੀਂ ਐਕਸਪਲੋਰ ਨਹੀਂ ਕਰ ਸਕਦੇ ਹੈਗੇ।
ਅੱਛਾ, ਹੁਣ ਜਿਵੇਂ ਕਿ ਤੁਸੀਂ ਆਪਣੀ ਗੱਲ ਵਿੱਚ ਤੁਸੀਂ ਦੱਸਿਆ ਸੀ ਕਿ you got married, ਤਾਂ ਉਸ ਤੋਂ ਬਾਅਦ ਹੁਣ ਤੁਹਾਨੂੰ ਤੁਹਾਡੀ ਫੈਮਿਲੀ ਵੱਲੋਂ ਪੂਰੀ ਸਪੋਰਟ ਮਿਲਦੀ ਹੈ?
ਹਾਂਜੀ, ਮੈਨੂੰ ਮੇਰੀ ਫੈਮਿਲੀ ਵੱਲੋਂ ਹੁਣ ਤਾਂ ਪੂਰੀ ਸਪੋਰਟ ਮਿਲ ਰਹੀ ਹੈ। ਜਿਵੇਂ ਕਿ ਹੁਣ ਮੇਰੇ ਹਸਬੈਂਡ ਵੀ ਬਹੁਤ ਸਪੋਰਟਿਵ ਨੇ, ਕਿਉਂਕਿ ਹਮੇਸ਼ਾ ਇੱਦਾਂ ਨਹੀਂ ਹੁੰਦਾ ਕਿ ਤੁਸੀਂ ਇੱਕ ਮਤਲਬ ਬਹੁਤ ਰਿਚ ਮੁੰਡੇ ਨਾਲ ਵਿਆਹ ਕਰੋ। ਤੁਸੀਂ ਇੱਦਾਂ ਦੇ ਮੁੰਡੇ ਨਾਲ ਵਿਆਹ ਕਰੋ ਕਿ ਜਿਹੜਾ ਤੁਹਾਨੂੰ ਸਪੋਰਟ ਕਰੇ, ਹੈ ਨਾ? ਕਿ ਉਹ ਮੈਨੂੰ ਸਪੋਰਟ ਕਰਦੇ ਨੇ ਕਿ ਮੈਂ ਅੱਗੇ ਮੇਰੇ ਗੋਲਸ ਹੈਗੇ ਨੇ, ਮਤਲਬ ਇੱਦਾਂ ਦਾ ਕੁਛ ਨਹੀਂ ਹੈ ਕਿ ਮੈਂ ਹਾਊਸ ਵਾਈਫ ਬਣਨਾ। ਮੇਰੇ ਆਪਣੇ ਗੋਲਸ ਨੇ, ਮੈਨੂੰ ਪਤਾ ਮੈਂ ਆਪਣੇ ਕਰੀਅਰ ਦੇ ਵਿੱਚ, ਲਾਈਫ ਦੇ ਵਿੱਚ ਅੱਗੇ ਕੀ ਕਰਨਾ ਹੈ। ਮੈਂ ਉਹਨਾਂ ਨੂੰ ਸਪੋਰਟ ਕਰਦੀ ਹਾਂ ਉਹਨਾਂ ਦੇ ਗੋਲਸ ਵਿੱਚ ਅੱਗੇ ਵਧਣ 'ਚ, ਤੇ ਉਹਨਾਂ ਦੀ ਪੂਰੀ ਸਪੋਰਟ ਹੈ ਕਿ ਮੈਂ ਅੱਗੇ ਜੋ ਕਰਨਾ ਆਪਣੀ ਲਾਈਫ ਦੇ ਵਿੱਚ ਕਰ ਸਕਦੀ ਹਾਂ।
ਤੁਹਾਡੀ ਮਤਲਬ ਹੁਣ ਤੱਕ ਜੇ ਗੱਲ ਕਰੀਏ, ਹੈਪੀ ਲਾਈਫ, ਮੈਰਿਡ ਲਾਈਫ ਦੀ ਗੱਲ ਕਰੀਏ, ਤਾਂ ਜਿਨ੍ਹਾਂ ਦੀ ਤੁਸੀਂ ਗੱਲ ਕੀਤੀ, ਜਿਨ੍ਹਾਂ ਨੇ ਤੁਹਾਨੂੰ ਸਿਖਾਇਆ, ਇੱਥੇ ਤੱਕ ਲੈ ਕੇ ਆਏ, ਰਿਲੇਸ਼ਨਸ਼ਿਪ ਮੈਨੇਜਮੈਂਟ ਦੇ ਵਿੱਚ ਕਿੰਨਾ ਕੁ ਰੋਲ ਰਿਹਾ ਉਹਨਾਂ ਦਾ?
ਬਹੁਤ ਜ਼ਿਆਦਾ। ਮੈਨੂੰ ਲੱਗਦਾ ਕਿ 99% ਰੋਲ ਤੇ ਉਹਨਾਂ ਦਾ ਹੀ ਹੈ। ਜਿਵੇਂ ਮੈਂ ਮੈਂਸ਼ਨ ਕੀਤਾ ਸੀ ਬਲਜੀਤ ਮੈਮ, ਉਹਨਾਂ ਨੇ ਮਤਲਬ ਉਹ ਕੋਰਸਿਸ ਦੇ ਵਿੱਚ ਟ੍ਰੇਨਿੰਗ, ਟੈਕਨੀਕਲ ਟ੍ਰੇਨਿੰਗ ਤਾਂ ਬਹੁਤ ਦਿੰਦੇ ਨੇ, ਰਿਲੇਸ਼ਨਸ਼ਿਪ ਕੋਚਿੰਗ, ਮਾਈਂਡਸੈਟ ਟ੍ਰੇਨਿੰਗ ਵੀ ਇੱਦਾਂ ਦਿੰਦੇ ਨੇ। ਉਹਨਾਂ ਨੇ ਸਿਖਾਇਆ ਕਿ ਮਤਲਬ ਹਰ ਜਗ੍ਹਾ ਨਾ ਮਤਲਬ ਆਪਣੀ ਗੱਲ ਰੱਖਣ ਦਾ ਵੀ ਇੱਕ ਤਰੀਕਾ ਹੁੰਦਾ ਹੈ ਨਾ, ਗੱਲ ਕਿਵੇਂ ਸਮਝਾਉਣੀ ਹੈ ਕਿਸੇ ਨੂੰ, ਰਿਲੇਸ਼ਨਸ਼ਿਪਸ ਨੂੰ ਕਿਵੇਂ ਮੇਨਟੇਨ ਕਰਕੇ ਰੱਖਣਾ। ਜੇ ਆਪਾਂ ਛੋਟੀਆਂ-ਛੋਟੀਆਂ ਗੱਲਾਂ ਨੂੰ ਚੁੱਕੀ ਜਾਵਾਂਗੇ, ਫਿਰ ਆਪਾਂ ਮਤਲਬ ਉੱਥੇ ਹੀ ਰਹਿ ਜਾਵਾਂਗੇ ਉਨੀ ਚੀਜ਼ 'ਚ ਉਲਝ ਕੇ। ਨਾਲੇ ਮੈਨੂੰ ਇੱਦਾਂ ਲੱਗਦਾ ਕਿ ਜਦੋਂ ਤੁਸੀਂ ਅੱਗੇ ਵਧ ਰਹੇ ਹੋ ਨਾ, ਤੁਹਾਡੇ ਕੋਲ ਆਪਣੇ ਗੋਲਸ ਹੈ, ਤੇ ਤੁਹਾਡੇ ਕੋਲ ਉਹ ਛੋਟੀਆਂ-ਛੋਟੀਆਂ ਚੀਜ਼ਾਂ 'ਤੇ ਧਿਆਨ ਦੇਣ ਲਈ ਟਾਈਮ ਹੀ ਨਹੀਂ ਹੁੰਦਾ। ਤੇ ਉਹਨਾਂ ਨੇ ਤਾਂ ਮਤਲਬ ਇੰਨੀ ਅੱਛੇ ਤਰੀਕੇ ਨਾਲ ਉਹ ਟ੍ਰੇਨ ਕੀਤਾ ਸੀ ਕਿ ਰਿਲੇਸ਼ਨਸ਼ਿਪ ਕੋਚਿੰਗ, ਮਾਈਂਡਸੈਟ ਟ੍ਰੇਨਿੰਗ ਇੰਨੇ ਅੱਛੇ ਤਰੀਕੇ ਨਾਲ ਦਿੱਤੀ ਸੀ ਕਿ ਮੈਨੂੰ ਲੱਗਿਆ ਹੀ ਨਹੀਂ ਕਿ ਉਸ ਤੋਂ ਬਾਅਦ ਮੈਂ ਕਿਤੇ ਆਪਣੇ ਰਿਲੇਸ਼ਨਸ਼ਿਪ ਵਿੱਚ ਸਟਕ ਕੀਤੀ ਜਾਂ ਡਾਊਨ ਕਦੇ ਫੀਲ ਨਹੀਂ ਕੀਤਾ ਮੈਂ।
ਤੁਸੀਂ ਆਪਣੇ ਘਰੇ ਦੇਖਿਆ ਕਿ ਤੁਹਾਡੇ ਮੰਮਾ ਪਾਪਾ ਦੀ ਆਪਸ 'ਚ ਲੜਾਈ ਹੁੰਦੀ ਸੀ ਜਾਂ ਇੱਕ ਘਰ ਦਾ ਮਾਹੌਲ ਉਦਾਂ ਦਾ ਦੇਖਿਆ, ਤੇ ਡਰ ਨਹੀਂ ਲੱਗਿਆ ਕਿ ਵਿਆਹ ਹੋਊਗਾ ਮੇਰਾ ਤੇ ਉਸ ਤੋਂ ਬਾਅਦ ਮੇਰੀ ਲਾਈਫ ਕਿਤੇ ਉਦਾਂ ਦੀ ਨਾ ਹੋ ਜਾਵੇ?
ਹਾਂਜੀ, ਦੇਖੋ, ਡਰ ਤੇ ਹਰ ਇੱਕ ਨੂੰ ਹੀ ਹੁੰਦਾ ਆਪਣੇ ਮਨ ਦੇ ਵਿੱਚ ਕਿ ਜੋ ਚੀਜ਼ ਉਹਨੇ ਪਿੱਛੇ ਦੇਖੀ ਹੈ, ਜੋ ਉਹੀ ਚੀਜ਼ ਅੱਗੇ ਹੋਵੇ, ਹੈ ਨਾ। ਤੇ ਉਹ ਚੀਜ਼ ਫਿਰ ਮਤਲਬ ਤੁਹਾਡੇ ਤੋਂ ਆਪਣੇ ਆਪ ਤੋਂ ਜਰੀ ਵੀ ਨਹੀਂ ਜਾਂਦੀ ਹੈਗੀ ਕਿ ਇੰਨਾ ਅੱਗੇ ਵੱਧ ਕੇ ਤੁਸੀਂ ਫਿਰ ਉਸ ਚੀਜ਼ 'ਚ ਸਟਕ ਹੋਵੋ। ਡਰ ਤੇ ਸੀਗਾ, ਪਰ ਮੈਨੂੰ ਮਤਲਬ ਹੌਲੀ ਹੌਲੀ, ਮਤਲਬ ਮੈਰਿਜ ਤੋਂ ਬਾਅਦ ਵੀ ਕਾਫੀ ਟਾਈਮ ਇਹ ਡਰ ਮੇਰਾ ਬਣਿਆ ਰਿਹਾ ਕਿ ਸ਼ਾਇਦ ਮੈਂ ਕੁਛ ਕਵਾਂ ਤੇ ਇੱਦਾਂ ਹੋਵੇ, ਇੱਦਾਂ ਹੋਵੇ, ਹੈ ਨਾ। ਬਟ ਇੱਦਾਂ ਦਾ ਕੁਛ ਨਹੀਂ ਹੋਇਆ ਕਿ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਪੋਰਟਿਵ ਨੇ, ਮਤਲਬ ਕੁਛ ਮੈਮ ਨੇ ਉੱਦਾਂ ਟੈਕਲ ਕੀਤਾ, ਕੁਛ ਉੱਧਰੋਂ ਵੀ ਮੈਨੂੰ ਇੰਨੀ ਸਪੋਰਟ ਮਿਲੀ ਕਿ ਮੈਂ ਉਸ ਜਿਹੜੇ ਡਿਪਰੈਸ਼ਨ ਵਾਲੇ ਜ਼ੋਨ ਦੇ ਵਿੱਚੋਂ ਬਾਹਰ ਨਿਕਲ ਕੇ ਆਪਣੀ ਲਾਈਫ ਨੂੰ ਸਹੀ ਤਰੀਕੇ ਨਾਲ ਦੇਖਣਾ ਸ਼ੁਰੂ ਕੀਤਾ ਤੇ ਅੱਗੇ ਵੱਲ ਆਪਣੇ ਗੋਲਸ ਵੱਲ ਧਿਆਨ ਦਿੱਤਾ।
ਅੱਛਾ, ਜਿਵੇਂ ਤੁਹਾਡੇ ਮਦਰ ਜਿਹੜਾ ਹੈ ਉਹ ਜਦੋਂ ਤੁਹਾਨੂੰ ਛੱਡ ਕੇ ਗਏ, ਉਸ ਤੋਂ ਬਾਅਦ ਬੀਇੰਗ ਅ ਗਰਲ ਤੁਹਾਡੀ ਸਿਸਟਰ ਆਲਰੇਡੀ ਮੈਰਿਡ ਸੀ, ਤੁਸੀਂ ਇਕੱਲੇ ਰਹਿ ਗਏ। ਕਿੱਦਾਂ ਫਿਰ ਉਸ ਟਾਈਮ ਤੇ ਕਿੱਦਾਂ ਮੈਨੇਜ ਕੀਤਾ ਤੁਸੀਂ ਆਪਣੇ ਆਪ ਨੂੰ?
ਉਸ ਟਾਈਮ ਤੇ ਤਾਂ ਇੱਕ ਕਹਿੰਦੇ ਆ ਨਾ ਵੀ ਮਤਲਬ ਜਿਵੇਂ ਮੇਰੇ ਸਿਸਟਰ ਮੈਰਿਡ ਸੀ ਤੇ ਮੈਂ ਤੇ ਮੇਰੇ ਮੰਮਾ ਇਕੱਲੇ ਹੀ ਸੀ ਘਰ ਦੇ ਵਿੱਚ। ਜਿਵੇਂ ਇੱਕ ਬੰਦੇ ਤੇ ਕਹਿੰਦੇ ਨੇ ਕਹਿਰ ਟੁੱਟ ਪੈਂਦਾ, ਉੱਦਾਂ ਦੀ ਚੀਜ਼ ਸੀ ਕਿ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਸਭ ਕੁਝ ਖਤਮ ਹੋ ਗਿਆ, ਹੈ ਨਾ, ਵੀ ਲਾਈਕ ਸਭ ਕੁਝ ਖਤਮ ਹੋ ਗਿਆ, ਹੁਣ ਮੈਂ ਅੱਗੇ ਪੜ੍ਹ ਨਹੀਂ ਸਕਦੀ, ਮਤਲਬ ਮੈਂ ਕਿਵੇਂ ਕਰੂੰਗੀ ਕੁਛ, ਹੈ ਨਾ। ਕਿ ਘਰੇ ਜੇ ਮੈਂ ਇਕੱਲੀ ਰਹਿ ਰਹੀ ਸੀ ਤਾਂ ਬਾਹਰੋਂ ਬਹੁਤ ਗੱਲਾਂ ਹੁੰਦੀਆਂ ਸੀ, ਕਿਉਂਕਿ ਓਬਵੀਅਸਲੀ ਹੈ ਨਾ ਵੀ ਲੋਕੀ ਬਹੁਤ ਤਰ੍ਹਾਂ ਦੇ ਨੇ, ਕਿਉਂਕਿ ਮੈਂ ਉੱਦਾਂ ਦੇ ਬੈਕਗਰਾਉਂਡ 'ਚੋਂ ਹਾਂ, ਹੈ ਨਾ, ਤੇ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਲੋਕੀ ਵੀ ਇੱਦਾਂ ਹੋਏਗਾ, ਇੱਦਾਂ ਹੋਏਗਾ। ਤੇ ਮਤਲਬ ਮੈਨੂੰ ਇੱਦਾਂ ਸੀ ਕਿ ਮੈਰਿਜ ਤੋਂ ਬਾਅਦ ਇੱਕ ਤਾਂ ਮੈਨੂੰ ਫੈਮਿਲੀ ਦੀ ਸਪੋਰਟ ਮਿਲੇਗੀ, ਹੈ ਨਾ, ਤੇ ਇੱਕ ਮੈਂ ਜੋ ਚਾਹੁੰਦੀ ਹਾਂ ਆਪਣੇ ਦਮ ਤੇ ਕਰ ਸਕਾਂਗੀ। ਤੇ ਇੱਕ ਕਹਿੰਦੇ ਨਾ ਸੁਸਾਇਟੀ ਦਾ ਡਰ ਹੁੰਦਾ ਕਿ ਜੇ ਉਹ ਇਕੱਲੇ ਰਹਿ ਕੇ ਉਹ ਚੀਜ਼ ਕਰਨੀ ਹੋਵੇ ਤੇ ਉਹਦੇ ਲਈ ਫਿਰ ਤੁਹਾਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਲੋਕਾਂ ਦਾ ਵੀ ਝੱਲਣਾ ਪੈਂਦਾ। ਤੇ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਉਸ ਟਾਈਮ ਤੇ ਕਿ ਚਲੋ ਹੁਣ ਰੱਬ ਦਾ ਭਾਣਾ ਹੈ ਨਾ, ਉਹਨੂੰ ਮੰਨਣਾ ਪੈਣਾ। ਪਰ ਬਹੁਤ ਲੋ ਫੇਸ ਦੇ ਵਿੱਚ ਸੀਗੀ ਮੈਂ ਉਸ ਟਾਈਮ। ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਜੇ ਇਸ ਚੀਜ਼ ਤੋਂ ਮਤਲਬ ਥੋੜ੍ਹਾ ਜਿਹਾ ਲੋਕਾਂ ਵਾਲੇ ਸਾਈਡ ਤੋਂ, ਟੈਨਸ਼ਨ ਤੋਂ, ਸੁਸਾਇਟੀ ਤੋਂ ਦੂਰ ਜਾਣਾ, ਤਾਂ ਮੈਨੂੰ ਇੱਕ ਵਾਰੀ ਮਤਲਬ ਵਿਆਹ ਕਰਾ ਕੇ ਮੈਂ ਸੈਟਲ ਹੋ ਜਾਂ ਤੇ ਮੇਰੇ ਮਾਈਂਡ ਤੋਂ ਉਹ ਟੈਨਸ਼ਨ ਤੇ ਨਿਕਲੇਗੀ, ਕਿਉਂਕਿ ਓਬਵੀਅਸਲੀ ਜਦੋਂ ਤੁਸੀਂ ਨਵੇਂ ਮਤਲਬ ਸਪੇਸ 'ਚ ਐਂਟਰ ਕਰਦੇ ਹੋ ਤੇ ਪੁਰਾਣੀਆਂ ਚੀਜ਼ਾਂ ਨੂੰ ਥੋੜ੍ਹਾ ਭੁੱਲਣਾ ਸ਼ੁਰੂ ਕਰ ਦਿੰਦੇ ਹੋ।
ਜਦੋਂ ਥੋੜ੍ਹਾ ਜਿਹਾ ਹੁੰਦਾ ਨਾ ਕਿ ਕਿਸੇ ਬੱਚੇ ਦੇ ਉੱਤੋਂ ਮਤਲਬ ਕਹਿ ਲਓ ਕਿ ਪੇਰੈਂਟਸ ਨਹੀਂ ਰਹੇ ਜਾਂ ਹੁਣ ਕੋਈ ਸਿੱਧੀ ਲੈਂਗੁਏਜ ਕਹੀਏ ਤਾਂ ਰੋਕਣ ਟੋਕਣ ਵਾਲਾ ਨਹੀਂ ਰਿਹਾ, ਤਾਂ ਬੱਚੇ ਬਹੁਤ ਜਿਹੜੇ ਹੁੰਦੇ ਆ ਉਹ ਗਲਤ ਪਾਸੇ ਵੱਲ ਨੂੰ ਚਲੇ ਜਾਂਦੇ ਨੇਗੇ। ਤੁਹਾਡਾ ਬਚਾਅ ਉੱਥੇ ਜਾਣ ਤੋਂ ਕਿੱਦਾਂ ਹੋ ਗਿਆ?
ਮਤਲਬ ਮੈਨੂੰ ਇੱਦਾਂ ਲੱਗਦਾ ਕਿ ਉਹ ਚੀਜ਼ ਦੀ ਨਾ ਮਤਲਬ ਪਹਿਲਾਂ ਹੀ ਮੈਨੂੰ ਕਾਫੀ, ਪਹਿਲੇ ਤਾਂ ਮੇਰੇ ਮੰਮਾ ਨੇ ਹੀ ਮੈਨੂੰ ਇੱਦਾਂ ਲੱਗਦਾ ਕਿ ਜਿਹੜਾ ਲੋਕਡਾਊਨ ਵਾਲਾ ਫੇਸ ਆਇਆ ਸੀ, ਹੈ ਨਾ, ਕਾਫੀ ਲੋਕਾਂ ਲਈ ਉਹ ਬੁਰਾ ਵੀ ਰਿਹਾ ਹੋਏਗਾ, ਪਰ ਮੈਨੂੰ ਇੱਦਾਂ ਲੱਗ ਰਿਹਾ ਸੀ ਉਹ ਪਹਿਲਾ ਇੱਕ ਸਾਲ ਸੀਗਾ ਜਦੋਂ ਮੈਂ ਤੇ ਮੇਰੇ ਮੰਮਾ ਪੂਰਾ ਸਾਲ ਅਸੀਂ ਇੱਕ ਦੂਜੇ ਦੇ ਨਾਲ ਸੀ, ਸਾਰਾ ਦਿਨ ਨਾ ਕਿਤੇ ਜਾ ਰਹੇ ਹਾਂ ਨਾ ਆ ਰਹੇ ਹਾਂ। ਉਸ ਡਿਊਰੇਸ਼ਨ ਦੇ ਵਿੱਚ ਉਹਨਾਂ ਨੇ ਮੈਨੂੰ ਇੰਨਾ ਕੁਛ ਸਿਖਾ ਦਿੱਤਾ ਸੀਗਾ ਨਾ, ਇੰਨਾ ਮਤਲਬ ਮੈਨੂੰ ਚੀਜ਼ਾਂ ਸਿਖਾ ਦਿੱਤੀਆਂ ਸੀ, ਜਿਵੇਂ ਮੈਂ ਮਤਲਬ ਐਕਸਪੋਜ਼ਰ ਕਰਨਾ ਹੁੰਦਾ ਨਾ ਬੰਦੇ ਨੇ ਲਾਈਫ ਦਾ ਵੀ ਲਾਈਫ ਅਸਲੀਅਤ ਦੇ ਵਿੱਚ ਹੈ ਕੀ, ਉਹ ਚੀਜ਼ਾਂ ਬਾਰੇ ਸਿਖਾ ਦਿੱਤਾ ਸੀਗਾ। ਪਰ ਟੱਚਵੁੱਡ ਮੈਨੂੰ ਕਦੇ ਕਦੇ ਇੱਦਾਂ ਲੱਗਦਾ ਵੀ ਹੈ ਕਿ ਉਹ ਲਾਈਫ ਚਾਹੇ ਉਹ ਟਾਈਮ ਚਾਹੇ ਬਹੁਤ ਜਾਣਿਆਂ ਲਈ ਮਾੜਾ ਸੀਗਾ, ਪਰ ਜਿਵੇਂ ਕਿ ਫੈਮਿਲੀ ਟਾਈਮ ਸਾਡਾ ਮੀ ਟਾਈਮ ਬਹੁਤ ਅੱਛਾ ਸੀਗਾ ਕਿ ਉਹਨਾਂ ਨੇ ਉਸ ਟਾਈਮ ਦੇ ਵਿੱਚ ਮੈਨੂੰ ਉਹ ਚੀਜ਼ਾਂ ਸਿਖਾਈਆਂ ਸੀਗੀਆਂ ਤੇ ਉਹ ਅੱਜ ਤੱਕ ਮੇਰੇ ਨਾਲ ਹੈ। ਤੇ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਗਲਤ ਰਸਤੇ 'ਤੇ ਜਾਣਾ ਵੀ ਨਹੀਂ ਚਾਹੀਦਾ। ਜੇ ਮੈਂ ਜਾਊਂਗੀ ਤਾਂ ਮੇਰੇ ਗੋਲਸ ਤੋਂ ਇੱਕ ਤਾਂ ਮੈਂ ਡਿਸਟਰੈਕਟ ਹੋ ਜਾਊਂਗੀ, ਇੱਕ ਉਹੀ ਗੱਲਾਂ ਨੇ ਫਿਰ ਵੀ ਕਹਿਣਗੇ ਵੀ ਮਤਲਬ ਮੇਰੇ ਪੇਰੈਂਟਸ 'ਤੇ ਸਵਾਲ ਆਉਣਗੇ, ਤੇ ਉਹ ਤਾਂ ਮੈਂ ਕਦੇ ਵੀ ਨਹੀਂ ਚਾਹੁੰਦੀ ਕਿ ਮੇਰੇ ਮਦਰ ਦੀ ਅਪਬ੍ਰਿੰਗਿੰਗ 'ਤੇ ਜਿਹੜਾ ਨਾ ਸਵਾਲ ਆਏ ਕੋਈ।